ਗੁਰਮੇਲ ਸਿੰਘ ਮੇਰਾ ਨਾਂ ਜੇ। ਤਲਵਾੜੇ ਤੋਂ ਗੱਡੀ ਲੋਡ ਕਰਕੇ ਆ ਖਾਸੇ ਖਾਲੀ ਕਰਨੀ ਸੀ।
ਹਾਂਜੀ।
ਗਾੜੀ ਟਰਾਲਾ ਚੱਲਦਾ ਪਿਆ ਸੀ, ਕੋਈ ਇੱਥੇ ਲਾਈਟਾਂ ਨਹੀਂ, ਕੋਈ ਹਾਂ ਸਿਗਨਲ ਆ। ਫੁੱਟਬਾਲ ਹੀ ਦਾ ਫੁੱਟਬਾਲ ਇੱਕ ਬਹੁਤ ਗਲਤ ਹੈ ਡਿਵਾਈਡਰ, ਉਹਦੇ ਕਾਰਨ ਮੈਂ ਪਿਛਲੇ ਫੁੱਟਬਾਲ ਦੇ ਹਿਸਾਬ ਨਾਲ ਕਰਦਾ ਚਲਾਉਂਦਾ ਹੁੰਦਾ। ਉਹਦੇ ਟਰਾਲੇ ਵਾਲੇ ਝੋਨੇ ਵਾਲੇ ਨੇ ਸਾਈਡ ਦਬਾਈ, ਗਾੜੀ ਫੁੱਟਬਾਲ ਪਰਲੀ ਸਾਈਡ ਸੀ, ਗੱਡੀ ਉਹਦੇ 'ਤੇ ਚੜ੍ਹ ਕੇ ਪਲਟੀ ਹੋ ਗਈ।
ਟਰਾਲੀ ਨੂੰ ਬਚਾਉਂਦੇ ਬਚਾਉਂਦੇ
ਟਰਾਲੇ ਨੂੰ ਬਚਾਉਂਦੇ ਬਚਾਉਂਦੇ।
ਕਿ ਧੁੰਦ ਕਿੰਨੀ ਸੀਗੀ ਸੀਗੀ?
ਧੁੰਦ ਬਹੁਤ ਜ਼ਿਆਦਾ ਸੀ।
ਧੁੰਦ ਕਾਰਨ
ਕੋਈ ਲਾਈਟ ਲੂਟ ਕੋਈ ਨਹੀਂ ਸੜਕ ਤੇ?
ਕੋਈ ਲਾਈਟ ਨਹੀਂ, ਕੋਈ ਕੱਖ ਨਹੀਂ।
ਧੁੰਦ ਕਾਰਨ ਹੀ ਸਾਰਾ ਕੁਝ ਹੋਇਆ ਜੀ।
ਸਾਰਾ ਕਾਰ ਨਹੀਂ ਨਹੀਂ, ਜਾਨੀ ਗੱਡੀ ਦਾ ਨੁਕਸਾਨ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਕੋਈ? ਠੀਕ।
ਹਾਂਜੀ।
ਨਾ
ਆਪਣਾ ਨਾਂ ਦਾ।
ਮੈਂ ਐਸਆਈ ਜਸਵਿੰਦਰ ਸਿੰਘ ਤੇ ਖਾਸਾ ਚੌਂਕੀ ਤੋਂ।
ਹਾਂਜੀ, ਕੀ ਹੋਇਆ ਸੀ ਜੀ ਇੱਥੇ?
ਤੇ ਇਹ ਰਾਤ ਇੱਧਰੋਂ ਆਉਣ ਡਿਆ ਸੀ ਅੰਮ੍ਰਿਤਸਰ ਵੱਲੋਂ ਤੇ ਧੁੰਦ ਦੇ ਦੌਰਾਨ ਅੱਗੇ ਝੋਨੇ ਵਾਲੀ ਗੱਡੀ ਆਈ ਤੇ ਦੂਜੇ ਬੰਨੇ ਆਣ ਫੁੱਟਬਾਲ ਤੇ ਚੜ੍ਹ ਕੇ ਤੇ ਪਲਟ ਗਿਆ।
ਹੁਣ ਤੇ ਕਰਨੇ ਹਾਦਸਾ ਹੋਇਆ?
ਹਾਂ, ਧੁੰਦ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ ਨਹੀਂ, ਡਰਾਈਵਰ ਦਾ ਬਚਾਅ ਸਭ ਕੁਛ।
ਡਰਾਈਵਰ ਦਾ ਬਚਾਅ ਹੋ ਗਿਆ?
ਟਰੱਕ ਸੀ, ਕਿਸ ਚੀਜ਼ ਦਾ ਟਰੱਕ ਸੀਗਾ ਜੀ?
ਇਹ ਰੋੜੀ ਦਾ ਟਰੱਕ ਸੀ ਤੇ ਉਹਦੇ ਕਰਕੇ ਫਿਰ
ਹਾਂਜੀ।
ਇਹ ਟਾਰੀ ਨੂੰ ਜਾ ਰਿਹਾ?
ਟਾਰੀਏ ਨੂੰ ਜਾ ਰਿਹਾ ਸੀ।
ਠੀਕ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।